ਇੱਕ ਟਾਈਮ ਸੀ ਜਦੋਂ ਇਹ ਪਲੇਅਰ ਗਰਾਊਂਡ 'ਚ ਜਾਂਦਾ ਸੀ ਤੇ ਸਾਰੇ ਤਾੜੀਆਂ ਮਾਰਦੇ ਸੀ ਤੇ ਕਹਿੰਦੇ ਸੀ, ਹੁਣ ਜਿੱਤੂਗਾ ਤਾਂ ਸਿਰਫ ਬੀਰੀ ਢਹਿ ਪਈ ਹੀ ਜਿੱਤੂਗਾ, ਕਿਉਂਕਿ ਬਾਕੀਆਂ ਦੀ ਤਾਂ ਇਹਨੇ ਵਾਰੀ ਨਹੀਂ ਆਣ ਦੇਣੀ।
ਕਹਿਣਾ, ਆ ਜਾ ਮੰਮੀ, ਮਿਰਚਾਂ ਸਵਾ ਦੇ ਪਹਿਲਾਂ, ਮੈਂ ਜਾਣਾ। ਮੈਂ ਨਜ਼ਰਾਂ ਤੋਂ ਹੀ ਬਚਾ ਕੇ ਰੱਖਦੀ ਸੀਗੀ ਵੀ ਮੇਰੇ ਪੁੱਤ ਨੂੰ ਲੱਗ ਨਾ ਜਾਵੇ। ਕਾਲਾ ਟਿੱਕਾ ਲਾ ਕੇ ਤੋਰਦੀ ਸੀ ਘਰੋਂ। ਨਜ਼ਰ ਹੀ ਲੱਗ ਗਈ। ਨਜ਼ਰਿਆਂ ਨੂੰ ਸਾਲ ਨੂੰ ਮੇਰਾ ਪੁੱਤ ਗਰਾਊਂਡ 'ਚ ਜਾਊਗਾ, ਇੰਨਾ ਵਿਸ਼ਵਾਸ ਆ ਬਾਬਾ ਜੀ ਤੇ, ਜਾਊਗਾ। ਜਿਹੜੀ ਉਹ ਸ਼ਰੇਆਮ ਪਹਿਲਾਂ ਕਹਿੰਦੇ ਹੁੰਦੇ ਸੀ, ਅਸੀਂ ਜਾਣ ਨਹੀਂ ਦੇਣਾ, ਕਬੱਡੀ ਖੇਡਣ ਨਹੀਂ ਦੇਣੀ, ਇਹਦੀ ਲੱਤ ਤੋੜਨੀ ਆ।
ਕੈਨੇਡਾ ਚੱਲਾ ਸੀ ਤੁਹਾਡਾ ਮੁੰਡਾ?
ਹਾਂਜੀ, ਕੈਨੇਡਾ ਚੱਲਿਆ ਸੀਗਾ। ਆ ਕੇ ਸਾਨੂੰ 14 ਤਰੀਕ ਨੂੰ ਇਹਨੇ ਲਾਲੀ ਕੋਚ ਦੀ ਸਾਰੀ ਸਾਨੂੰ ਰਿਕਾਰਡਿੰਗ ਸੁਣਾਈ ਆ ਤੇ ਕਹਿੰਦਾ, ਮੰਮੀ, ਹੁਣ 5-4 ਦਿਨ ਨੇ, ਹੁਣ ਮੈਂ ਚਲਿਆ ਜਾਣਾ ਵਾ, ਹੁਣ ਨਾ ਟੈਨਸ਼ਨ ਲਓ। ਡਾਕਟਰਾਂ ਨੇ ਜਵਾਬ ਦੇਤਾ ਸੀਗਾ। ਪਰ ਹੁਣ ਮੇਰਾ ਭਰੋਸਾ ਵਾ ਉਹਦੇ ਤੇ, ਵਾਹਿਗੁਰੂ ਤੇ ਉਹ ਭਰੋਸਾ ਵਾ, ਕਾਇਮ ਰੱਖੂ ਮੇਰਾ, ਇਹ ਜਾਊਗਾ ਜੀ, ਚਾਹੇ ਇਹ ਆਪ ਖੇਡੇ, ਚਾਹੇ ਇਹ ਆਪਦੇ ਵਰਗੇ ਕਈ ਬੀਰੀ ਤਿਆਰ ਕਰ ਲਵੇ। ਵੀ ਇਹਨੂੰ ਮੈਨੂੰ ਇਹ ਪਤਾ ਵੀ ਇਹਨੇ ਕੀ ਖਾਣਾ ਪਸੰਦ ਕੀ ਆ। ਭੁੱਖ ਦਾ ਤਾਂ ਪਤਾ ਲੱਗਦਾ ਥੋੜਾ ਬਹੁਤ, ਸਮਝਾ ਦਿੰਦਾ ਭੁੱਖ ਦਾ, ਮੂੰਹ ਤੇ ਉਂਗਲ ਰੱਖ ਦਿੰਦਾ, ਪਰ ਇੰਨੀ ਹਜੇ ਸਮਝ ਨਹੀਂ ਹੈਗੀ।
ਸਾਲ ਹੋਣ ਵਾਲਾ ਵਾ ਪਏ ਨੂੰ। ਫਿਰ ਖਿੱਚਦਾ ਮਨ ਇਹਦਾ, ਫਿਰ ਵੀ ਮੈਂ ਵੀ ਸਾਰੇ ਤੁਰੇ ਫਿਰਦੇ ਆ ਵੀ ਮੈਂ ਪਿਆ ਵਾਂ। ਫਿਰ ਸਾਨੂੰ ਦੱਸਦਾ ਵੀ ਮੇਰੇ ਤੋਂ ਬੋਲ ਕਾਹਤੇ ਨਹੀਂ ਹੁੰਦਾ, ਵੀ ਮੇਰਾ ਆਹ ਮੋਢਾ ਦੁਖਦਾ ਵਾ, ਮੇਰੀ ਆਹ ਲੱਤ ਦੁਖਦੀ ਆ, ਇੱਦਾਂ ਦੱਸਦਾ ਜੀ ਸਾਨੂੰ। ਫਿਰ ਉੱਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਹੁਣ, ਵੀ ਹੁਣ ਮੈਂ ਕੈਨੇਡਾ ਦਾ ਗੇੜਾ ਲਾਇਆ ਆਉਣਾ, ਵੀ ਤੁਹਾਨੂੰ ਮੱਝਾਂ ਲੈ ਦੂੰਗਾ ਦੋ, ਵੀ ਆਪਦਾ ਆਰਾਮ ਕਰਿਓ, ਪੱਠੇ ਲਿਆਂਦੇ, ਮੱਝਾਂ ਨੂੰ ਪਾ ਕੇ, ਆਪਦਾ ਦੁੱਧ ਪਾ ਕੇ, ਵਧੀਆ ਗੁਜ਼ਾਰਾ ਚੱਲੀ ਜਾਣਾ ਤੁਹਾਡਾ। ਕਹਿੰਦਾ ਵੀ ਕੰਮ ਤੇ ਨਾ ਜਾਇਆ ਕਰੋ ਹੁਣ।
ਅਰਦਾਸ ਕੀਤੀ ਜਾਵੇ ਜੀ, ਸਾਰੇ ਅਰਦਾਸ ਕਰੋ, ਅਸੀਂ ਵੀ ਕਰਦੇ ਹਾਂ। ਬੋਲਣ ਲੱਗ ਜਾਵੇ, ਦੁਬਾਰਾ ਗਰਾਊਂਡਾਂ 'ਚ ਆ ਜਾਵੇ, ਚਾਹੇ ਮੇਰਾ ਪੁੱਤ ਖੜ੍ਹ ਹੀ ਜਾਵੇ ਜਾ ਕੇ।
ਇੱਕ ਅਜਿਹਾ ਕਬੱਡੀ ਦਾ ਪਲੇਅਰ ਜਿਸ ਦੇ ਗਰਾਊਂਡ ਦੇ ਵਿੱਚ ਜਾਣ ਨਾਲ ਬਾਕੀ ਪਲੇਅਰਾਂ ਨੂੰ ਤਰਥੱਲੀਆਂ ਪੈ ਜਾਂਦੀਆਂ ਸੀ ਕਿ ਹੁਣ ਸਾਡਾ ਕੀ ਬਣੂਗਾ। ਮੈਂ ਅੱਜ ਪਹੁੰਚੀ ਹਾਂ ਜੀ ਬੀਰੀ ਢਹਿ ਪਈ ਦੇ ਕੋਲ, ਜਿਸ ਦੇ ਹਾਲਾਤ ਅੱਜ ਤੁਸੀਂ ਦੇਖ ਕੇ ਆਪ ਹੈਰਾਨ ਹੋ ਜਾਓਗੇ ਕਿ ਇੱਕ ਟਾਈਮ ਸੀ ਜਦੋਂ ਇਹ ਪਲੇਅਰ ਗਰਾਊਂਡ 'ਚ ਜਾਂਦਾ ਸੀ ਤੇ ਸਾਰੇ ਤਾੜੀਆਂ ਮਾਰਦੇ ਸੀ ਤੇ ਕਹਿੰਦੇ ਸੀ, ਹੁਣ ਜਿੱਤੂਗਾ ਤਾਂ ਸਿਰਫ ਬੀਰੀ ਢਹਿ ਪਈ ਹੀ ਜਿੱਤੂਗਾ, ਕਿਉਂਕਿ ਬਾਕੀਆਂ ਦੀ ਤਾਂ ਇਹਨੇ ਵਾਰੀ ਨਹੀਂ ਆਣ ਦੇਣੀ। ਅੱਜ ਉਸ ਦੇ ਇਹ ਹਾਲਾਤ ਨੇ। ਪਿੰਡ ਢਹਿ ਪਈ ਅਸੀਂ ਪਹੁੰਚੇ ਹਾਂ ਤੇ ਉਹਨਾਂ ਦੀ ਮਾਤਾ ਜੀ ਸਾਡੇ ਨਾਲ ਨੇ, ਫਾਦਰ ਜੀ ਵੀ ਆਣਗੇ, ਉਹ ਵੀ ਗੱਲ ਕਰਨਗੇ ਤੇ ਗੱਲਬਾਤ ਕਰਦੇ ਉਹਨਾਂ ਦੇ ਨਾਲ ਕਿ ਕੀ ਹੋਇਆ ਅਜਿਹਾ ਜਿਸ ਦੇ ਨਾਲ ਅੱਜ ਉਹਨਾਂ ਦਾ ਹੱਟਾ ਕੱਟਾ ਜਵਾਨ ਮੁੰਡਾ 23 ਸਾਲਾਂ ਦਾ ਮੰਜੇ ਤੇ ਹੈ, ਬਾਥਰੂਮ ਤੱਕ ਨਹੀਂ ਜਾ ਸਕਦਾ, ਹਿੱਲ ਨਹੀਂ ਸਕਦਾ ਮੰਜੇ ਤੋਂ ਜਦ ਤੱਕ ਉਹ ਖੁਦ ਨਹੀਂ ਹਿਲਾਉਂਦੇ, ਤੇ ਇੱਕ ਲੱਤ ਉਹਨਾਂ ਦੀ ਕੱਟੀ ਗਈ, ਜਿਸ ਤੋਂ ਬਾਅਦ ਕਬੱਡੀ ਉਹਨਾਂ ਦੇ ਲਈ ਹੁਣ ਇੱਕ ਸੁਪਨਾ ਬਣ ਕੇ ਰਹਿ ਗਈ ਹੈ। ਪਤਾ ਨਹੀਂ ਉਹ ਹਕੀਕਤ 'ਚ ਬਦਲੂਗੀ ਕਿ ਨਹੀਂ। ਗੱਲ ਕਰਦੇ ਮਾਤਾ ਜੀ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂਜੀ, ਠੀਕ ਠਾਕ।
ਮੈਨੂੰ ਪਹਿਲਾਂ ਤਾਂ ਇਹ ਦੱਸੋ ਕਿ ਜਦੋਂ ਮੈਂ ਕਹਿ ਰਹੀ ਸੀ, ਇਹਨਾਂ ਨੂੰ ਇੰਟਰੋਡਿਊਸ ਕਰ ਰਹੀ ਸੀ, ਉਦੋਂ ਤੁਹਾਨੂੰ ਇਹ ਫੀਲ ਹੋ ਰਿਹਾ ਸੀ ਕਿ ਹਾਂ, ਮੇਰਾ ਮੁੰਡਾ ਕਬੱਡੀ ਦਾ ਇੰਨਾ ਵੱਡੇ ਲੈਵਲ ਦਾ ਪਲੇਅਰ ਸੀ, ਕੈਨੇਡਾ ਜਾਣ ਵਾਲਾ ਸੀ 10-15 ਦਿਨਾਂ 'ਚ, ਉਸ ਤੋਂ ਪਹਿਲਾਂ ਇਹਦੇ ਨਾਲ ਐਕਸੀਡੈਂਟ ਹੋ ਗਿਆ?
ਹਾਂਜੀ, ਲੱਗਦਾ ਸੀ ਜੀ, ਕਿਉਂ ਨਹੀਂ ਲੱਗਦਾ, ਮਨ ਨੂੰ ਬਹੁਤ ਮਾਣ ਸੀਗਾ। ਪਰ ਇੰਨਾ ਕਰਿਆ ਨਹੀਂ ਸੀ ਕਦੇ, ਇਹਨੇ ਵੀ ਨਹੀਂ ਸੀ ਇੰਨਾ ਕਰਿਆ। ਬਾਹਰ ਤਾਂ ਬਹੁਤ ਨਾਂ ਚੱਲਦਾ ਸੀਗਾ, ਬਹੁਤ ਨਾਂ ਚੱਲਦਾ ਸੀਗਾ। ਅਸੀਂ ਐਂ ਕਰਿਆ ਨਹੀਂ ਸੀ ਕਦੇ, ਰੱਬ ਤੋਂ ਹੀ ਡਰਦੇ ਸੀਗੇ ਹਮੇਸ਼ਾ। ਇਹਨੂੰ ਐਂ ਕਹੀਦਾ ਸੀ, ਨਿਮਰਤਾ ਨਾਲ ਖੇਡੀਂ ਪੁੱਤ, ਨਿਮਰਤਾ ਰੱਖੀਂ।
ਤੇ ਮੈਨੂੰ ਇਹਨਾਂ ਦਾ ਜਿਵੇਂ ਪੁਰਾਣੀਆਂ ਵੀਡੀਓਜ਼ ਵਗੈਰਾ ਅਸੀਂ ਦੇਖੀਆਂ, ਉਹਨਾਂ ਦਾ ਸਰੀਰ ਐ ਹੱਟਾ ਕੱਟਾ ਸਭ ਕੁਝ, ਤੇ ਤੁਹਾਨੂੰ ਐ ਲੱਗਦਾ ਸੀ ਕਦੀ ਕਿ ਮੁੰਡਾ ਮੇਰਾ ਇੰਨਾ ਸੋਹਣਾ ਸੁਨੱਖਾ, ਇਹਨੂੰ ਨਜ਼ਰ ਹੀ ਨਾ ਲੱਗ ਜਾਏ ਕਿਤੇ?
ਹਾਂਜੀ, ਕਦੇ ਨਹੀਂ ਸੀ ਲੱਗਦਾ ਜੀ, ਕਦੇ ਨਹੀਂ ਸੀ ਲੱਗਦਾ। ਨਜ਼ਰਾਂ ਤੋਂ ਤਾਂ ਨਿੱਤ ਜਦੋਂ ਜਾਂਦਾ ਸੀ, ਖੇਡਣ ਜਾਂਦਾ ਸੀ, ਮੈਂ ਪੁੱਛ ਲਓ ਇਹਨਾਂ ਨੂੰ, ਘਰਦਿਆਂ ਨੂੰ ਵੀ, ਰੋਜ਼ ਮਿਰਚਾਂ ਵਾਰਨੀਆਂ ਜਾਂਦੇ ਤਾਂ ਇਹਨੇ ਮੇਰੇ ਕੋਲੇ ਬਹਿ ਜਾਣਾ ਚੁੱਲ੍ਹੇ ਦੇ ਮੂਹਰੇ, ਮੰਮੀ ਕਹਿਣਾ, ਆ ਜਾ ਮੰਮੀ, ਮਿਰਚਾਂ ਸਵਾ ਦੇ ਪਹਿਲਾਂ, ਮੈਂ ਜਾਣਾ। ਮੈਂ ਨਜ਼ਰਾਂ ਤੋਂ ਹੀ ਬਚਾ ਕੇ ਰੱਖਦੀ ਸੀਗੀ ਵੀ ਮੇਰੇ ਪੁੱਤ ਨੂੰ ਲੱਗ ਨਾ ਜਾਵੇ। ਕਾਲਾ ਟਿੱਕਾ ਲਾ ਕੇ ਤੋਰਦੀ ਸੀ ਘਰੋਂ। ਨਜ਼ਰ ਹੀ ਲੱਗ ਗਈ, ਨਜ਼ਰ ਬੈਰੀਆਂ ਦੀ ਲੱਗ ਗਈ।
ਹੋਇਆ ਕੀ ਅੱਛਾ ਇਹਨਾਂ ਨੂੰ?
ਇਹ ਜਾਂਦਾ ਸੀ ਘਰੋਂ, ਯਾਰਾਂ ਦੋਸਤਾਂ ਨਾਲ ਗਿਆ ਵਾ ਸ਼ਾਮ ਨੂੰ, ਵੀਰਵਾਰ ਨੂੰ, 15 ਜੂਨ ਨੂੰ ਮੱਥਾ ਟੇਕਣ ਲੈ ਗਏ ਨੇ। ਮੱਥਾ ਟੇਕਣ ਲੈ ਕੇ ਗਏ ਨੇ, ਜ਼ਾਹਰ ਵਲੀ ਕਹਿ ਕੇ ਚਲੇ ਗਏ ਨੇ। ਉੱਥੋਂ MBD ਚਲੇ ਗਏ, ਘੁੰਮਣ ਘਾਮਣ ਚਲੇ ਗਏ। ਰਸਤੇ 'ਚ ਜਦੋਂ ਆਉਂਦਾ ਸੀ, ਫੇਰ ਇੱਥੇ ਜੋਧਾ ਮਿੱਲ ਨਾਲੇ ਦੇ ਕੋਲੇ ਆ ਕੇ ਵਿੱਚ ਪਿੰਡ ਦਿਆਂ ਨੇ ਗੱਡੀ ਮਾਰੀ ਆ ਜੀ। ਕਿਸੇ ਨੇ ਦੱਸਤਾ ਵੀ ਉੱਥੋਂ ਹੀ ਆਉਂਦਾ ਭੀਰੀ ਦਾ, ਹੁਣ ਕਿਸੇ ਨੂੰ ਤਾਂ ਕੋਈ ਪਤਾ ਨਹੀਂ। ਇਹ ਤਾਂ ਸਾਨੂੰ ਪਤਾ ਸੀ ਸਾਡਾ ਬੱਚਾ ਕਿੱਥੇ ਗਿਆ ਹੋਇਆ, ਜਾਂ ਨਾਲਦਿਆਂ ਨੂੰ ਪਤਾ ਸੀ। ਇਹਦਾ ਕੋਈ ਵਿੱਚੋਂ ਚਾਲ ਕਿਸੇ ਨੇ ਖੇਡੀ ਆ, ਗਾਹਾਂ ਦੀ ਗਾਹਾਂ ਫੋਨ ਕਰ ਕਰ, ਜਾਂ ਅਸੀਂ ਇਹ ਕਿਸੇ ਨੂੰ ਨਹੀਂ ਕਹਿੰਦੇ, ਕੋਈ ਕਿਸੇ ਨੇ ਨਾਰਮਲੀ ਫੋਨ ਕਰ ਲਿਆ ਹੋਵੇ ਵੀ ਤੂੰ ਕਿੱਥੇ ਹੋ, ਤੁਸੀਂ ਕਿੱਥੇ ਹੋ, ਅਗਲਾ ਕਹਿੰਦਾ ਅਸੀਂ ਇੱਥੇ ਆ, ਨਾਲ ਸਾਡੇ ਆਹ ਵਾ। ਅਗਲੇ ਨੇ ਮੌਕਾ ਤਕਾ ਲਿਆ। ਮੌਕਾ ਤਕਾ ਲਿਆ ਉਹਨਾਂ ਨੇ।
ਮਤਲਬ ਤੁਹਾਨੂੰ ਲੱਗਦਾ ਕਿ ਕਿਸੇ ਨੇ ਜਾਣਬੁੱਝ ਕੇ ਇਹਦੇ ਵਿੱਚ ਲਿਆ ਕੇ ਗੱਡੀ ਮਾਰੀ ਤਾਂ ਜੋ ਇਹ ਕੈਨੇਡਾ ਨਾ ਜਾ ਸਕੇ?
ਹਾਂਜੀ, ਜਾਣ ਬੁੱਝ ਕੇ ਹੀ ਮਾਰੀ ਹੈ ਜੀ, ਪਿੰਡ ਦਿਆਂ ਨੇ ਮਾਰੀ ਹੈ। ਉਹ ਸ਼ਰੇਆਮ ਪਹਿਲਾਂ ਕਹਿੰਦੇ ਹੁੰਦੇ ਸੀ ਅਸੀਂ ਜਾਣ ਨਹੀਂ ਦੇਣਾ, ਕਬੱਡੀ ਖੇਡਣ ਨਹੀਂ ਦੇਣੀ, ਇਹਦੀ ਲੱਤ ਤੋੜਨੀ ਆ।
ਕੈਨੇਡਾ ਚੱਲਾ ਸੀ ਤੁਹਾਡਾ ਮੁੰਡਾ?
ਹਾਂਜੀ, ਕੈਨੇਡਾ ਚੱਲਿਆ ਸੀਗਾ। ਆ ਕੇ ਸਾਨੂੰ 14 ਤਰੀਕ ਨੂੰ ਇਹਨੇ ਲਾਲੀ ਕੋਚ ਦੀ ਸਾਰੀ ਸਾਨੂੰ ਰਿਕਾਰਡਿੰਗ ਸੁਣਾਈ ਆ। ਤੇ ਕਹਿੰਦਾ ਮੰਮੀ ਹੁਣ 5-4 ਦਿਨ ਨੇ, ਹੁਣ ਮੈਂ ਚਲਿਆ ਜਾਣਾ ਵਾ, ਹੁਣ ਨਾ ਟੈਨਸ਼ਨ ਲਓ, ਮੇਰਾ ਕੰਮ ਬਣ ਗਿਆ। ਕਹਿੰਦਾ ਹੁਣ ਮੈਂ ਦੂਜੇ ਦਿਨ 16 ਤਰੀਕ ਨੂੰ ਤਾਂ ਜੀ ਮੇਲ ਆ ਗਈ ਹੈ ਇਹਦੀ।
ਵੀਜ਼ਾ ਆ ਗਿਆ?
ਹਾਂਜੀ, ਰਾਤ ਨੂੰ 16 ਤਰੀਕ ਨੂੰ ਰਾਤ ਨੂੰ ਮੇਲ ਆਈ ਹੈ ਇਹਦੀ। ਸਭ ਕੁਝ ਹੋ ਗਿਆ ਸੀ, ਸਾਰਾ ਕੰਮ ਹੋਇਆ ਹੋਇਆ ਸੀ, ਫਿੰਗਰ ਹੋਏ ਹੋਏ ਸੀਗੇ ਇਹਦੇ।
ਜਿੱਥੇ ਮੁੰਡੇ ਨੇ ਜਹਾਜ਼ ਚੜ੍ਹਨਾ ਸੀ 10 ਦਿਨਾਂ 'ਚ, ਉੱਥੇ ਉਹ ਮੰਜੇ ਤੇ ਪੈ ਗਿਆ।
ਹਾਂਜੀ, 25 ਜੂਨ ਦਾ ਮੈਚ ਸੀਗਾ ਜੀ ਉੱਧਰ।
ਅੱਛਾ।
ਹਾਂਜੀ।
ਤੇ ਮਨ ਦੇ ਵਿੱਚ ਐ ਹੁੰਦਾ ਆ ਕਿ ਮੁੰਡੇ ਦੀ ਲਾਗ ਡਾਟ ਸੀ ਜਾਂ ਕੁਝ ਸੀ?
ਨਹੀਂ ਜੀ, ਇਹਦੀ ਲਾਗ ਡਾਟ ਕੋਈ ਨਹੀਂ ਸੀਗੀ, ਇਹ ਤਾਂ ਯਾਰਾਂ ਦੋਸਤਾਂ ਦੀ ਲੜਾਈ ਸੀਗੀ। ਇਹਨੇ ਹਟਾਤਾ, ਹਟਾਉਣ ਦੇ ਨਾਲ ਬਸ ਇਹਦੇ ਮਗਰ ਹੀ ਹੋ ਗਏ। ਯਾਰਾਂ ਦੋਸਤਾਂ ਨਾਲ ਵੀ ਤਾਂ ਲੱਗਦੇ ਸੀਗੇ ਬਈ ਇਹ ਬੀਰੀ ਨਾਲ ਬਣਦੀ ਹੈ ਇਹਨਾਂ ਦੀ, ਕਿਉਂਕਿ ਚੜ੍ਹਾਈ ਨਹੀਂ ਜਰਦੇ। ਚੜ੍ਹਾਈ ਨਹੀਂ ਜਰੀ ਗਈ ਵੀ ਗਰੀਬ ਦਾ ਪੁੱਤ ਉੱਠ ਕੇ ਇੱਕ ਕਬੱਡੀ ਖੇਡਣ ਲੱਗ ਗਿਆ, ਵੀ ਇਹ ਨਸ਼ਿਆਂ 'ਚ ਨਹੀਂ ਪਿਆ ਹੈਗਾ, ਇਹਦੀ ਅਲਾਈਨਮੈਂਟ ਗਲਤ ਨਹੀਂ ਗਈ ਹੈਗੀ, ਇਹ ਕਿਉਂ ਪਿੰਡ ਦਾ ਨਾਂ ਉੱਚਾ ਕਰਦਾ ਵਾ, ਰੋਸ਼ਨ ਕਰਦਾ ਵਾ, ਵੀ ਅਸੀਂ ਗੁੰਡਾਗਰਦੀ 'ਚ ਮਸ਼ਹੂਰ ਆ, ਇਹ ਚੰਗੇ ਕੰਮਾਂ 'ਚ ਕਿਉਂ ਮਸ਼ਹੂਰ ਆ?
ਇਸੇ ਕਰਕੇ।
ਇਸੇ ਕਰਕੇ ਹੀ ਹੋਇਆ ਜੀ, ਇਸੇ ਕਰਕੇ ਹੋਇਆ।
ਤੇ ਜਿਨ੍ਹਾਂ ਨੇ ਇਹਨਾਂ ਨਾਲ ਇਦਾਂ ਕੀਤਾ, ਐਕਸੀਡੈਂਟ ਕੀਤਾ, ਉਹ ਅੱਜ ਜੇਲ੍ਹ 'ਚ ਨੇ?
ਇੱਕ ਜੇਲ੍ਹ 'ਚ ਆ ਜੀ ਤੇ ਦੋ ਇੱਥੇ ਫਿਰਦੇ ਨੇ। ਇੱਕ ਤਾਂ ਉਹ ਇੱਕ ਦੋ ਭਾਈ ਨੇ ਸਕੇ, ਉਹਨਾਂ 'ਚੋਂ ਇੱਕ ਜੇਲ੍ਹ 'ਚ ਆ, ਇੱਕ ਘਰੇ ਆ। ਤੇ ਇੱਕ ਬਾਹਰੋਂ ਲਿਆ ਕੇ ਬੰਦਾ ਰੱਖਿਆ ਹੋਇਆ, ਉਹ ਨਹੀਂ ਕਿਸੇ ਨੂੰ, ਪਿੰਡ ਦਿਆਂ ਨੂੰ, ਪੰਚਾਇਤ ਨੂੰ ਨਹੀਂ ਦੀਂਦਾ ਹੈਗਾ ਵੀ ਉਹ ਕਿਉਂ ਰਹਿ ਰਿਹਾ, ਕਾਹਤੇ ਰਹਿ ਰਿਹਾ, ਕਿੰਨਾ ਚਿਰ ਐਡਾ ਨੁਕਸਾਨ ਕਰਤਾ ਗੱਭਰੂ ਮਾਂ ਦੇ ਪੁੱਤ ਦਾ। ਉਹ ਨਹੀਂ ਕੋਈ ਪੁੱਛਦਾ ਹੈਗਾ ਉਹਨਾਂ ਨੂੰ ਜਾ ਕੇ ਵੀ ਇਹ ਕਿਉਂ ਰਹਿ ਰਿਹਾ ਵਾ, ਵੀ ਐਡਾ ਨੁਕਸਾਨ ਉਹਨੇ ਕਰਵਾਇਆ।
ਤੇ ਤੁਸੀਂ ਕਦੀ ਕਿਹਾ ਨਹੀਂ, ਪਿੰਡ ਦੇ ਜਿਹੜੇ ਲੋਕ ਨੇ ਉਹ ਤੁਹਾਡੇ ਨਾਲ ਨੇ?
ਹਾਂਜੀ, ਨਹੀਂ, ਵਿੱਚ ਅਸੀਂ ਸਾਰੇ ਨਹੀਂ ਕਹਿ ਸਕਦੇ। ਜੇ 70% ਸਾਡੇ ਵੱਲ ਆ ਤਾਂ 30% ਉਹਨਾਂ ਵੱਲ ਵੀ ਨੇ। ਹਾਂਜੀ।
ਤੇ ਜਿਹੜੇ ਤੁਹਾਡੇ ਮੁੰਡੇ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਪਿੰਡ 'ਚ ਸ਼ਰੇਆਮ ਘੁੰਮ ਰਹੇ ਨੇ?
ਹਾਂਜੀ, ਹਾਂਜੀ, ਉਹ ਸ਼ਰੇਆਮ ਨੇ, ਸ਼ਰੇਆਮ ਨੇ।
ਤੇ ਕਿਸੇ ਦਾ ਕੋਈ ਉਹ ਨਹੀਂ, ਮਤਲਬ ਦਬਦਬਾ, ਗੁੰਡਾਗਰਦੀ ਹੋ ਗਈ ਹੈ ਤਾਂ?
ਹਾਂਜੀ, ਇਹ ਤਾਂ ਗੁੰਡਾਗਰਦੀ ਆ, ਕੋਈ ਕਿਸੇ ਦਾ ਨਹੀਂ, ਕੋਈ ਕਿਸੇ ਦੀ ਸਰਬਸੰਮਤੀ ਨਹੀਂ ਹੋਈ ਵੀ ਆਪਾਂ ਇਹਨਾਂ ਨੂੰ ਕੀ ਕਰੀਏ ਜਾਂ ਨਾ। ਚਲੋ ਅਸੀਂ ਤਾਂ ਜੀ ਮਾਲਕ ਦਾ ਭਾਣਾ ਮੰਨੀ ਬੈਠੇ ਹਾਂ, ਉਹ ਕੌਣ ਆ ਸਾਡੇ ਬੱਚੇ ਨੂੰ ਕਰਨ ਵਾਲੇ? ਇਹ ਇਹਦੀ ਕਿਸਮਤ 'ਚ ਲਿਖਿਆ ਹੋਇਆ ਸੀਗਾ, ਉਹਨਾਂ ਦੇ ਹੱਥੋਂ ਹੀ ਹੋਣਾ ਸੀਗਾ। ਤੇ ਕੋਈ ਗੱਲ ਨਹੀਂ, ਪਰਮਾਤਮਾ ਕਰੂਗਾ, ਅੱਜ ਨਹੀਂ ਸਵੇਰੇ, 6 ਮਹੀਨਿਆਂ ਨੂੰ, ਸਾਲ ਨੂੰ ਮੇਰਾ ਪੁੱਤ ਗਰਾਊਂਡ 'ਚ ਜਾਊਗਾ। ਇੰਨਾ ਵਿਸ਼ਵਾਸ ਆ ਬਾਬਾ ਜੀ ਤੇ, ਜਾਊਗਾ।
ਜਿਵੇਂ ਤੁਹਾਡੇ ਮੁੰਡੇ ਦੀ ਇੱਕ ਲੱਤ ਪੂਰੀ ਕੱਟੀ ਗਈ, ਤੁਸੀਂ ਫੇਰ ਵੀ ਕਹਿ ਰਹੇ ਹੋ ਕਿ ਮੈਂ ਕਹਿੰਦੀ ਇੱਦਾਂ ਹੋਵੇ ਕਿ ਉਹ ਗਰਾਊਂਡ 'ਚ ਜਾਵੇ ਤੇ ਖੇਡੇ, ਉਵੇਂ ਹੀ ਸਾਰਿਆਂ ਨੂੰ, ਪਲੇਅਰਾਂ ਨੂੰ ਫੀਲ ਹੋਵੇ ਕਿ ਹੁਣ ਸਾਡੀ ਖੈਰ ਹੈ ਨਹੀਂ ਗੀ। ਮੈਂ ਇਹ ਉਮੀਦ ਕਰਦੀ ਹਾਂ। ਪਰ ਕਦੀ ਤੁਹਾਨੂੰ ਐ ਲੱਗਿਆ ਕਿ ਹਾਏ ਹੁਣ ਮੁੰਡਾ ਜਾ ਪਾਊਗਾ ਗਰਾਊਂਡ 'ਚ ਕਿ ਨਹੀਂ ਜਾ ਪਾਊਗਾ?
ਨਹੀਂ ਜੀ, ਮਨ ਨਹੀਂ ਕਦੇ ਡੋਲਿਆ, ਪਹਿਲਾਂ ਡੋਲਦਾ ਸੀ। ਜੇ ਹੁਣ ਆਪਾਂ ਸੋਚਾਂਗੇ ਵੀ ਨਹੀਂ, ਪਿੱਛੇ ਨੂੰ ਨਹੀਂ, ਅੱਗੇ ਨੂੰ ਸੋਚਦੀ ਹਾਂ ਜੀ ਮੈਂ ਹਮੇਸ਼ਾ ਵੀ ਮੇਰਾ ਪੁੱਤ ਜਾਊਗਾ।
ਇੱਕ ਲੱਤ ਨਾਲ ਵੀ ਕਬੱਡੀ ਖੇਡੂਗਾ?
ਇੱਕ ਲੱਤ ਨਾਲ ਜਾਊਗਾ। ਜਦੋਂ ਮਾਲਕ ਨੇ ਕਰੂ ਇੱਥੇ ਤੱਕ ਲਿਆਂਦਾ ਜੀ, ਜਮਾਂ ਹੀ ਡਾਕਟਰਾਂ ਨੇ ਜਵਾਬ ਦੇਤਾ ਸੀਗਾ, ਪਰ ਹੁਣ ਮੇਰਾ ਭਰੋਸਾ ਵਾ ਉਹਦੇ ਤੇ, ਵਾਹਿਗੁਰੂ ਤੇ ਉਹ ਭਰੋਸਾ ਵਾ, ਕਾਇਮ ਰੱਖੂ ਮੇਰਾ, ਇਹ ਜਾਊਗਾ ਜੀ, ਚਾਹੇ ਇਹ ਆਪ ਖੇਡੇ, ਚਾਹੇ ਇਹ ਆਪਦੇ ਵਰਗੇ ਕਈ ਵੀਰੀ ਤਿਆਰ ਕਰ ਲਵੇ।
ਨਾ ਇਹ ਬੋਲ ਸਕਦੇ ਨੇ?
ਨਹੀਂ।
ਨਾ ਇਹ ਗੱਲ ਸਮਝਦੇ ਨੇ?
ਨਾ ਜੀ।
ਤੁਹਾਨੂੰ ਪਛਾਣਦੇ ਨੇ?
ਹਾਂਜੀ, ਇੱਦਾਂ ਮਾੜਾ ਮੋਟਾ ਪਛਾਣਦਾ ਜੀ।
ਕਿਤੇ ਕੁਝ ਖਾਣਾ ਪੀਣਾ ਹੁੰਦਾ ਜਾਂ ਵਾਸ਼ਰੂਮ ਜਾਣਾ ਹੁੰਦਾ ਤਾਂ ਦੱਸਦੇ ਨੇ?
ਨਹੀਂ, ਇੱਦਾਂ ਨਹੀਂ, ਉੱਦਾਂ ਮੈਂ ਹੁਣ ਟਾਈਮ ਟਾਈਮ ਨਾਲ ਚੀਜ਼ ਦੇ ਦਿੰਦੀ ਹਾਂ ਵੀ ਇਹਨੂੰ, ਮੈਨੂੰ ਇਹ ਪਤਾ ਵੀ ਇਹਨੇ ਕੀ ਖਾਣਾ ਪਸੰਦ ਕੀ ਆ। ਭੁੱਖ ਦਾ ਤਾਂ ਪਤਾ ਲੱਗਦਾ ਥੋੜ੍ਹਾ ਬਹੁਤ, ਸਮਝਾ ਦਿੰਦਾ ਭੁੱਖ ਦਾ, ਮੂੰਹ ਤੇ ਉਂਗਲ ਰੱਖ ਦਿੰਦਾ, ਪਰ ਇੰਨੀ ਹਜੇ ਸਮਝ ਨਹੀਂ ਹੈਗੀ।
ਕਮਜ਼ੋਰ ਕਿੰਨਾ ਹੋ ਗਿਆ ਤੁਹਾਡਾ?
ਕਾਫੀ ਕਮਜ਼ੋਰ ਆ ਜੀ, ਕਾਫੀ।
ਪੁਰਾਣੀਆਂ ਫੋਟੋਆਂ, ਵੀਡੀਓ।
ਇਹ ਤਾਂ ਇਹੋ ਜਿਹਾ ਪਿਆ ਸੀਗਾ, ਇਹਦਾ ਦਸਾਂ ਤੋਂ ਨਹੀਂ ਸੀ ਢਾਂਦਾ, ਉਹਨਾਂ ਨੇ ਇਕੱਲਿਆਂ ਨੇ ਮਗਰ ਬਾਰ ਕਰਤਾ। ਚਲੋ ਕੋਈ ਨਹੀਂ, ਇਹ ਉਹਨਾਂ ਨੇ ਕਰਿਆ, ਉਹਨਾਂ ਨੂੰ ਭੇਤ ਦਿੱਤਾ ਗਿਆ, ਪਰ ਸਭ ਤੋਂ ਵੱਡਾ ਪਾਪੀ ਉਹ ਆ ਜਿਹਨੇ ਫੋਨ ਕਰਕੇ ਦੱਸਿਆ ਵੀ ਬੀਰੀ ਇੱਥੇ ਆ ਗਿਆ। ਸਭ ਤੋਂ ਵੱਡਾ ਪਾਪੀ ਉਹ ਆ, ਉਹਨੂੰ ਮਾਲਕ ਦੇਖੂਗਾ, ਵਾਹਿਗੁਰੂ।
ਫੋਨ ਵਗੈਰਾ ਜਿਹੜਾ ਤੁਸੀਂ ਬੀਰੀ ਦਾ ਫੋਨ ਸੀ, ਤੁਸੀਂ ਇਹਨਾਂ ਦਾ ਫੋਨ ਚੈੱਕ ਕੀਤਾ?
ਹਾਂਜੀ, ਚੈੱਕ ਕਰਿਆ ਜੀ। ਚੈੱਕ ਕਰਿਆ।
ਤੁਹਾਨੂੰ ਕਿੰਨੇ ਦਿਨਾਂ ਬਾਅਦ ਫੋਨ ਮਿਲਿਆ ਇਹਨਾਂ ਦਾ?
ਨਹੀਂ, ਫੋਨ ਤਾਂ ਜਦੀ ਮਿਲ ਗਿਆ ਸੀਗਾ। ਹਾਂਜੀ, ਫੋਨ ਤਾਂ ਜਦੀ ਮਿਲ ਗਿਆ ਸੀ। ਉਹ ਦੱਸਾਂਗੇ ਜੀ ਟਾਈਮ ਆਉਣ ਤੇ, ਅਸੀਂ ਹਜੇ ਪ੍ਰਾਈਵੇਸੀ ਰੱਖੀ ਹੋਈ ਹੈ।
ਓਕੇ।
ਹਾਂਜੀ, ਜਦੋਂ ਸਾਡਾ ਕੋਈ ਇਹ ਮੁੰਡਾ ਹੀ ਬੋਲ ਕੇ ਦੱਸੂਗਾ, ਉਦੋਂ ਦੱਸਾਂਗੇ ਕੀ ਫੋਨ ਦੇ ਵਿੱਚ ਹੈ ਜਾਂ ਨਾ। ਹਜੇ ਨਹੀਂ ਦੱਸ ਸਕਦੇ ਅਸੀਂ।
ਠੀਕ ਹੈ। ਤੁਸੀਂ ਆਪਣਾ ਕੰਟੈਕਟ ਨੰਬਰ ਕੁਝ ਦੇਣਾ ਚਾਹੁੰਦੇ ਹੋ ਕਿ ਜੇ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ?
ਦੇ ਦੇਣਗੇ।
ਇਹਨਾਂ ਦੇ ਫਾਦਰ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂਜੀ, ਠੀਕ ਹੈ ਜੀ।
ਤੁਸੀਂ ਹੁਣ ਘਰੇ ਹੀ ਹੁੰਦੇ ਹੋ?
ਹਾਂਜੀ, ਮੈਂ ਘਰੇ ਹੀ ਹੁੰਦੇ ਜੀ।
ਪਹਿਲਾਂ ਜੌਬ ਕਰਦੇ ਸੀ ਕਿਤੇ?
ਹਾਂਜੀ, ਪਹਿਲਾਂ ਲੁਧਿਆਣੇ ਹੋਸਟਲ ਹੋਜਰੀ 'ਚ ਮੈਂ ਕੰਮ ਕਰਦਾ ਸੀਗਾ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਜਾ ਨਹੀਂ ਪਾਉਂਦੇ?
ਹੁਣ ਬੱਚੇ ਕਰਕੇ ਜਾ ਨਹੀਂ ਹੁੰਦਾ, ਫਿਰ ਇਹਨੂੰ ਸਾਂਭਣਾ ਹੁੰਦਾ ਜੀ ਫਿਰ। ਹਾਂਜੀ।
ਚੱਕ ਰੱਖ ਵੀ ਕਰਨੀ ਹੁੰਦੀ ਹੈ?
ਹਾਂਜੀ, ਵੀਲ ਚੇਅਰ 'ਤੇ ਹੀ ਬਹਾਉਣਾ ਪੈਂਦਾ ਜੀ। ਵੀਲ ਚੇਅਰ ਤੋਂ ਬਾਅਦ ਇਹਨਾਂ ਨੂੰ ਬੈੱਡਾਂ 'ਤੇ ਲਟਾਉਂਦੇ ਹਾਂ, ਫਿਰ ਬਾਥਰੂਮ ਲੈਟਰੀਨ ਦਾ ਵੀ ਹੁੰਦਾ ਜੀ। ਹਾਂਜੀ।
ਜਿਵੇਂ ਇਹ ਹੁਣ ਪਿਆਰ ਕਰ ਰਹੇ ਨੇ ਆਪਣੀ ਮੰਮਾ ਨੂੰ, ਇਹ ਐਵੇਂ ਹੀ ਰਹਿੰਦੇ, ਐਵੇਂ ਅੱਗੇ ਪਿੱਛੇ ਕਰਦੇ ਰਹਿੰਦੇ, ਕਿੰਨੇ ਖੁਸ਼ ਲੱਗ ਰਹੇ।
ਹਾਂਜੀ ਹਾਂਜੀ। ਹਾਂਜੀ, ਨਹੀਂ ਕਰਦੇ ਆ ਜੀ, ਮੇਰੇ ਨਾਲ ਵੀ ਕਰਦੇ ਆ ਇੱਦਾਂ ਅਤੇ ਬੱਚਿਆਂ ਨਾਲ ਵੀ ਕਰਦੇ ਆ। ਫਿਰ ਮੈਨੂੰ ਹੁਣ ਨਾ ਖਿਝ ਆਉਂਦੀ ਆ ਜੀ ਕਿ ਹੁਣ ਪਏ ਨੂੰ ਬਹੁਤ ਟਾਈਮ ਹੋ ਗਿਆ ਜੀ, 100 1.5 ਸਾਲ ਹੋਣ ਵਾਲਾ ਵਾ ਪਏ ਨੂੰ। ਫਿਰ ਖਿਝਦਾ ਮਨ ਇਹਦਾ, ਫਿਰ ਵੀ ਮੈਂ ਵੀ ਸਾਰੇ ਤੁਰੇ ਫਿਰਦੇ ਆ ਵੀ ਮੈਂ ਪਿਆ ਵਾਂ। ਫਿਰ ਸਾਨੂੰ ਦੱਸਦਾ ਵੀ ਮੇਰੇ ਤੋਂ ਬੋਲ ਕਾਹਤੇ ਨਹੀਂ ਹੁੰਦਾ, ਵੀ ਮੇਰਾ ਆਹ ਮੋਢਾ ਦੁਖਦਾ ਵਾ, ਮੇਰੀ ਆਹ ਲੱਤ ਦੁਖਦੀ ਆ, ਇੱਦਾਂ ਦੱਸਦਾ ਜੀ ਸਾਨੂੰ ਫਿਰ ਇਹ। ਫਿਰ ਸੁਣ ਕੇ ਸਾਡਾ ਮਨ ਹੁੰਦਾ, ਤੁਹਾਨੂੰ ਪਤਾ, ਖਰਾਬ ਹੁੰਦਾ ਵੀ ਸਾਡਾ ਸ਼ੇਰ ਵਰਗਾ ਪੁੱਤ ਮੰਜੇ 'ਤੇ ਪਾਤਾ ਜੀ ਇਹਨਾਂ ਨੇ।
ਤੇ ਕਦੀ ਇੱਦਾਂ ਹੁੰਦਾ ਆ ਕਿ ਇੱਕ ਟਾਈਮ ਇੱਦਾਂ ਦਾ ਆ ਗਿਆ ਸੀ ਕਿ ਹੁਣ ਸਾਡੇ ਘਰੋਂ ਗਰੀਬੀ ਜਾਣ ਲੱਗੀ ਹੈ ਤੇ ਉਸੇ ਟਾਈਮ ਕਿਸੇ ਦੀ ਨਜ਼ਰ ਲੱਗ ਗਈ?
ਹਾਂਜੀ ਹਾਂਜੀ, ਇਹਨੇ ਤਾਂ ਬਹੁਤ ਉੱਚੇ ਸੁਪਨੇ ਦਿਖਾਏ ਸੀ ਜੀ ਮੇਰੇ ਮੁੰਡੇ ਨੇ। ਕਹਿੰਦਾ ਵੀ ਡੈਡੀ, ਕੰਮ 'ਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਹੁਣ, ਵੀ ਹੁਣ ਮੈਂ ਕੈਨੇਡਾ ਦਾ ਗੇੜਾ ਲਾਇਆ ਆਉਣਾ, ਵੀ ਤੁਹਾਨੂੰ ਮੱਝਾਂ ਲੈ ਦੂੰਗਾ ਦੋ, ਵੀ ਆਪਦਾ ਆਰਾਮ ਕਰਿਓ, ਪੱਠੇ ਲਿਆਂਦੇ, ਮੱਝਾਂ ਨੂੰ ਪਾ ਕੇ, ਆਪਦਾ ਦੁੱਧ ਪਾ ਕੇ ਵਧੀਆ ਗੁਜ਼ਾਰਾ ਚੱਲੀ ਜਾਣਾ ਤੁਹਾਡਾ। ਕਹਿੰਦਾ ਵੀ ਕੰਮ 'ਤੇ ਨਾ ਜਾਇਆ ਕਰੋ ਹੁਣ। ਆਪਦੀ ਮੰਮੀ ਨੂੰ ਵੀ ਕਹਿੰਦਾ ਡੈਡੀ ਨੂੰ ਕੰਮ ਤੋਂ ਹਟਾ ਲਓ, ਵੀ ਘਰੇ ਰਿਹਾ ਕਰਨਗੇ ਹੁਣ। ਹੁਣ ਕੀ ਪਤਾ ਜੀ, ਹੁਣ ਤੀਏ ਦਿਨ ਤਾਂ ਆਹ ਕੰਮ ਹੋ ਗਿਆ ਜੀ ਸਾਡੇ ਨਾਲ।
ਜਦੋਂ ਤੁਹਾਨੂੰ ਪਤਾ ਲੱਗਿਆ ਤੇ ਉਦੋਂ ਤੁਸੀਂ ਘਰੇ ਹੀ ਸੀ?
ਹਾਂਜੀ। ਨਹੀਂ ਜੀ, ਮੈਂ ਡਿਊਟੀ 'ਤੇ ਸੀਗਾ ਜੀ ਉਦੋਂ, ਨਾਈਟ ਡਿਊਟੀ ਸੀਗੀ ਮੇਰੀ। ਅਤੇ ਉੱਥੋਂ ਫਿਰ ਮੈਨੂੰ ਤਾਂ ਸਵੇਰੇ ਸੁਬਾਹ ਫੋਨ ਕੀਤਾ ਜੀ ਇਹਨਾਂ ਨੇ ਵੀ ਆਹ ਕੰਮ ਇੱਦਾਂ ਹੋ ਗਿਆ ਜੀ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਜੀ। ਜਦੋਂ ਸਵੇਰੇ ਜਦੋਂ ਫੋਨ ਆਇਆ ਲੜਕੀ ਦਾ ਅਤੇ ਮੈਂ ਸੁਣ ਕੇ ਮਤਲਬ ਮੈਨੂੰ ਤਾਂ ਉਹ ਹੋ ਗਿਆ, ਮੈਂ ਕਿਹਾ ਲੈ ਵੀ ਮੁੰਡਾ ਨਹੀਂ ਰਾਤ ਘਰੇ ਆਇਆ ਮੇਰਾ, ਜਿਵੇਂ ਮਨ 'ਚ ਖਿੱਚ ਹੁੰਦੀ ਆ। ਤੇ ਉਹ ਅੱਗੇ ਮੈਂ ਨਿੱਤ ਜਾ ਕੇ ਫੋਨ ਕਰਦਾ ਜੀ, ਉੱਥੇ ਮੈਂ ਕੰਮ 'ਤੇ ਜਾ ਕੇ ਵੀਡੀਓ ਕਾਲ ਕਰਨੀ ਵੀ ਭੀਰੀ ਆ ਗਿਆ ਆਪਣਾ, ਕਿੱਥੇ ਪਿਆ ਵਾ ਇਹ, ਰੋਟੀ ਖਾ ਲਈ ਇਹਨੇ। ਉੱਦਣ ਮੈਂ ਫੋਨ ਹੀ ਨਹੀਂ ਕੀਤਾ ਜੀ ਘਰੇ, ਨਾ ਘਰੇ ਨਾ ਭੀਰੀ ਨੂੰ ਕੀਤਾ। ਬਸ ਜਿਵੇਂ ਦਿਨ ਹੀ ਮਾੜਾ ਚੜ੍ਹਿਆ ਹੁੰਦਾ, ਮੈਂ ਉੱਦਣ ਜਾ ਕੇ ਮੈਂ ਉੱਥੇ ਆਪਦਾ ਕੰਮ 'ਤੇ ਲੱਗ ਗਿਆ ਅਤੇ ਬਸ ਉਹ ਹੀ ਪਤਾ ਲੱਗਿਆ ਜੀ ਮੈਨੂੰ ਫਿਰ।
ਤੁਸੀਂ ਆਪਣਾ ਨੰਬਰ ਦੇ ਦਿਓ, ਜਿਵੇਂ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ।
ਹਾਂਜੀ, 8437545288।
ਤੇ ਇਹ ਜ਼ਰੂਰ ਇਸ ਨੰਬਰ ਤੇ ਕੰਟੈਕਟ ਕਰੋ, ਸਕਰੀਨ ਦੇ ਉੱਤੇ ਵੀ ਇਹ ਮੈਂਸ਼ਨ ਕੀਤਾ ਜਾਏਗਾ ਨੰਬਰ, ਤੇ ਵੱਧ ਤੋਂ ਵੱਧ ਸਪੋਰਟ ਕਰੋ ਫਾਈਨੈਂਸ਼ੀਅਲੀ ਵੀ, ਉੱਦਾਂ ਵੀ ਇਸ ਮਾਂ ਦੇ ਨਾਲ ਗੱਲ ਕਰ ਲਿਆ ਕਰੋ ਕਿ ਹਾਂ ਕਿ ਅਸੀਂ ਵੀ ਤੇਰੇ ਪੁੱਤ ਹਾਂ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਸਾਨੂੰ ਫੋਨ ਕਰੀ, ਦੱਸੀ ਕਿ ਹਮੇਸ਼ਾ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤਾਂ ਮਾਤਾ ਜੀ, ਤੁਸੀਂ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ, ਮੇਰਾ ਬੱਚੇ ਵਾਸਤੇ ਅਰਦਾਸ ਕੀਤੀ ਜਾਵੇ ਜੀ, ਸਾਰੇ ਅਰਦਾਸ ਕਰੋ, ਅਸੀਂ ਵੀ ਕਰਦੇ ਹਾਂ। ਬੋਲਣ ਲੱਗ ਜਾਵੇ, ਦੁਬਾਰਾ ਗਰਾਊਂਡਾਂ 'ਚ ਆ ਜਾਵੇ, ਚਾਹੇ ਮੇਰਾ ਪੁੱਤ ਖੜ੍ਹ ਹੀ ਜਾਵੇ ਜਾ ਕੇ ਜੀ।
ਤੇ ਹੁਣ ਤੁਸੀਂ ਤੁਹਾਡੇ ਨਾਲ ਇਹ ਲਾਡ ਕਰਦੇ ਪਏ ਸੀਗੇ, ਅੱਗੇ ਪਿੱਛੇ ਵੀ ਕਰਦੇ ਇੱਦਾਂ?
ਨਹੀਂ ਕਰਦਾ ਜੀ, ਕਰਦਾ ਲਾਡ ਤਾਂ ਕਰਦਾ, ਇੱਦਾਂ ਮਸਤੀ ਕਰਦਾ ਜੀ, ਛੋਟੇ ਬੱਚਿਆਂ ਨਾਲ ਵੀ ਕਰਦਾ, ਦੂਜਿਆਂ ਨਾਲ।
ਇਹਨੂੰ ਇਹ ਹੁੰਦਾ ਕਿ ਮੇਰੇ ਕੋਲ ਬੈਠੇ ਰਹੋ।
ਹਾਂਜੀ, ਮੈਨੂੰ ਕੋਲ ਬੈਠੇ ਰਹੋ, ਖਿੱਚ ਜਾਂਦਾ ਫਿਰ, ਇਕੱਲਾ ਤਾਂ ਅਸੀਂ ਛੱਡਦੇ ਨਹੀਂ ਹੈਗੇ। ਫਿਰ ਐਂ ਹੋ ਜਾਂਦਾ ਰਾਤ ਨੂੰ ਮਸਤੀ ਕਰਦਾ ਛੋਟੇ ਨਾਲ।
ਸੋ ਜ਼ਰੂਰ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰੋ, ਸਪੋਰਟ ਕਰੋ ਤਾਂ ਜੇ ਇਹ ਮਾਂ ਦਾ ਪੁੱਤ ਖੜ੍ਹ ਕੇ ਫੇਰ ਗਰਾਊਂਡ ਦੇ ਵਿੱਚ ਜਾਣ ਜੋਗਾ ਹੋ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਣੇ ਰਹੋ ਸਾਡੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।